ਗਰਮੀਆਂ ਦੇ ਮੌਸਮ ਦੇ ਚਲਦਿਆਂ ਜਿੱਥੇ ਦਿਨੋਂ ਦਿਨ ਤਾਪਮਾਨ ਵੱਧ ਰਿਹਾ ਹੈ, ਉੱਥੇ ਹੀ ਪਾਣੀ ਦੀ ਇਨਸਾਨੀ ਜ਼ਿੰਦਗੀ ਅਤੇ ਪਸ਼ੂ ਪੰਛੀਆਂ ਦੀ ਜ਼ਿੰਦਗੀ 'ਚ ਕੀ ਮਹੱਤਤਾ ਹੈ ਨੂੰ ਵੇਖਣ ਲਈ ਸਾਡੀ Fastway ਨਿਊਜ਼ ਟੀਮ ਨੇ ਸ਼ਹਿਰ ਦਾ ਦੌਰਾ ਕੀਤਾ ਅਤੇ ਵੇਖਿਆ ਕਿ ਕੁਦਰਤ ਤੇ ਪਸ਼ੂ ਪੰਛੀ ਪ੍ਰੇਮੀ ਪੰਛੀਆਂ ਨੂੰ ਦਾਣਾ ਪਾਉਂਦੇ ਅਤੇ ਉਹਨਾਂ ਲਈ ਪਾਣੀ ਦਾ ਇੰਤਜ਼ਾਮ ਕਰਦੇ ਨਜ਼ਰ ਆਏ। ਉਹਨਾਂ ਸਾਡੀ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਕਿਹਾ ਕਿ ਜਿਵੇਂ ਸਾਡੀ ਜ਼ਿੰਦਗੀ ਵਿੱਚ ਪਾਣੀ ਦਾ ਬਹੁਤ ਮਹੱਤਵ ਹੈ, ਪਸ਼ੂ ਪੰਛੀਆਂ ਲਈ ਵੀ ਪਾਣੀ ਦਾ ਓਨਾ ਹੀ ਮਹੱਤਵ ਹੈ, ਕਿਉਂਕਿ ਪਾਣੀ ਇੱਕ ਵਰਦਾਨ ਹੈ। ਅਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਵੱਧਦੀ ਗਰਮੀ ਨੂੰ ਦੇਖਦਿਆਂ ਪਸ਼ੂ ਪੰਛੀਆਂ ਲਈ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ, ਜਗ੍ਹਾ ਜਗ੍ਹਾ ਪਾਣੀ ਭਰ ਕੇ ਕਟੋਰੇ ਰੱਖੇ ਜਾਣ ਅਤੇ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ।
ਅਸੀਂ ਰੋਜ਼ ਹੀ ਇੱਥੇ ਦਾਣਾ ਪਾਉਣ ਵਾਸਤੇ ਆਉਂਦੇ ਹਾਂ ਕਬੂਤਰਾਂ ਨੂੰ ਅਤੇ ਪਾਣੀ ਵੀ ਪਾ ਕੇ ਜਾਈਦਾ ਆ। ਬਾਕੀ ਮੈਂ ਚਾਹੁੰਦਾ ਕਿ ਇੱਥੇ ਹਰੇਕ ਜਣਾ ਦਾਣਾ ਪਾ ਕੇ ਜਾਣ ਅਤੇ ਇੱਥੇ ਪਾਣੀ ਵੀ ਪਾਉਣ ਅਤੇ ਕੋਈ ਵੱਡੇ ਵੱਡੇ ਪੋਟ ਰੱਖਣ, ਇਹਨਾਂ ਨੂੰ ਦਾਣਾ ਪਾਇਆ ਜਾਵੇ, ਨਾਲ ਪਾਣੀ ਪਾਇਆ ਜਾਵੇ, ਕਿਉਂਕਿ ਗਰਮੀ ਇਸ ਵਾਰ ਬਹੁਤ ਜ਼ਿਆਦਾ ਪੈਣ ਡਈ ਆ। ਮਾਰਚ ਦੇ ਮਹੀਨੇ ਤੋਂ ਗਰਮੀ ਸ਼ੁਰੂ ਹੋ ਗਈ ਆ ਅਤੇ ਹੁਣ ਵੀ ਗਰਮੀ ਬਹੁਤ ਜ਼ਿਆਦਾ ਆ ਅਤੇ ਹੁਣ ਅਗਾਂਹ ਗਰਮੀ ਬਹੁਤ ਤੇਜ਼ ਹੋਣੀ ਆ। ਇਸ ਕਰਕੇ ਮੈਂ ਸਾਰਿਆਂ ਅਗਾੜੀ ਇਹੋ ਹੀ ਅਰਦਾਸ ਅਤੇ ਬੇਨਤੀ ਕਰਦਾ ਵੀਰਾਂ ਅਗਾੜੀ ਕਿ ਪਾਣੀ ਅਤੇ ਦਾਣਾ ਜ਼ਰੂਰ ਪਾਇਆ ਕਰੋ ਇੱਥੇ ਆ ਕੇ, ਕਿਉਂਕਿ ਇਹਨਾਂ ਵਿੱਚ ਜੀਵ ਜੰਤੂ ਰੱਬ ਆ ਅਤੇ ਸਾਡੇ ਵਿੱਚ ਇਹ ਵੇਖਦੇ ਕਿ ਅਸੀਂ ਇਹਨਾਂ ਨੂੰ ਪਾਵਾਂਗੇ, ਇਹਨਾਂ ਕਿਹੜਾ ਖੁਦ ਖਾ ਲੈਣਾ ਜਾ ਕੇ ਆਪ। ਅਸੀਂ ਇਹਨਾਂ ਨੂੰ ਪਾਵਾਂਗੇ, ਜਲ ਇਹਨਾਂ ਨੂੰ ਪਾਵਾਂਗੇ ਅਤੇ ਇਹ ਖੁਸ਼ੀ ਰਹਿਣਗੇ। ਤਾਂ ਪਾਣੀ ਦੀ ਬਹੁਤ ਵੱਡੀ ਗੱਲਬਾਤ ਇਹ ਹੈ ਕਿ ਜਿੱਥੇ ਪਾਣੀ ਨਹੀਂ ਹੈਗਾ, ਉੱਥੇ ਵੇਖੋ, ਉਹਨਾਂ ਨੂੰ ਪੁੱਛੋ ਕਿ ਪਾਣੀ ਦੀ ਕੀਮਤ ਕੀ ਆ। ਪਰ ਇੱਥੇ ਪਾਣੀ ਦੀ, ਚਲੋ ਪਾਣੀ ਤਾਂ ਭਰਪੂਰ ਆ ਇੱਥੇ। ਬਾਕੀ ਅਸੀਂ ਪਾਣੀ ਵੇਸਟ ਬਹੁਤ ਕਰਦੇ ਹਾਂ। ਇੱਥੇ ਨਹਾਉਣ ਲੱਗਿਆਂ ਟੂਟੀਆਂ ਅਸੀਂ ਉੱਦਾਂ ਛੱਡ ਛੱਡਦੇ ਹਾਂ ਅਤੇ ਇੱਥੇ ਪਾਣੀ ਜਦੋਂ ਵੇਸਟ ਹੁੰਦਾ ਵੇਖਿਆ ਹੀ ਆ, ਹਰ ਥਾਂ 'ਤੇ ਵੇਖੀਦਾ ਵਾ। ਅਤੇ ਕੋਸ਼ਿਸ਼ ਕਰੋ ਕਿ ਆਪਾਂ ਪਾਣੀ ਨੂੰ ਵੀ ਸੇਵ ਕਰੀਏ ਅਤੇ ਨਾਲੇ ਪੰਛੀਆਂ ਨੂੰ ਪਾਣੀ ਪਾਇਆ ਕਰੀਏ, ਵੱਧ ਤੋਂ ਵੱਧ ਕੋਸ਼ਿਸ਼ ਇਹ ਕਰੋ।
ਹਾਂਜੀ, ਮੈਂ ਲੋਕਲ ਹਾਂ ਸਰ ਤੇ ਬਾਕੀ ਆਲਮੋਸਟ ਰੂਟੀਨ 'ਚ ਆ ਹੀ ਜਾਈਦਾ। ਹੁਣ ਤੇ ਸਰ ਚਲੋ ਉਹ ਤਾਂ ਅਲੱਗ ਚੀਜ਼ ਆ, ਮੇਨ ਚੀਜ਼ ਇਹ ਹੈਗੀ ਆ ਵੀ ਇਹ ਆਪਣਾ ਨੇਚਰ ਦਾ ਨੇਚਰ ਆ, ਪਸ਼ੂ ਪੰਛੀ ਵੀ ਉਹਦਾ ਪਾਰਟ ਨੇ ਤੇ ਸਾਨੂੰ ਜਿਵੇਂ ਪਸ਼ੂ ਪੰਛੀ ਜਿਹੜੇ ਜਾਨਵਰ ਆ, ਇਹਨਾਂ ਦਾ ਧਿਆਨ ਰੱਖਣਾ ਚਾਹੀਦਾ। ਪਾਣੀ ਸਰ ਇਸ ਤਰ੍ਹਾਂ ਹੁਣ ਗਰਮੀਆਂ ਆ ਗਈਆਂ ਤੇ ਹੁਣ ਹਰ ਨਾਗਰਿਕ ਦਾ ਫਰਜ਼ ਬਣਦਾ ਵੀ ਇਸ ਚੀਜ਼ ਦਾ ਧਿਆਨ ਰੱਖੇ, ਇੱਥੇ ਪੋਟ ਪ੍ਰੋਵਾਈਡਸ ਕਰੇ। ਜਿੱਥੇ ਜਿੱਥੇ ਵੀ ਇਹ ਪਸ਼ੂ ਪੰਛੀ ਹੈ ਜਾਂ ਜਾਨਵਰ ਹੈ, ਉੱਥੇ ਇਹ ਜਿਹੜੀ ਪੋਟਸ ਦੀ ਜਿਹੜੀ ਆ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਵੇ, ਜਿਹੜਾ ਕਿ ਇਹਨਾਂ ਨੂੰ ਆਸਾਨੀ ਨਾਲ ਪਾਣੀ ਪੀ ਸਕਣ। ਇਹ ਆਉਣ ਵਾਲੇ ਟਾਈਮ 'ਚ ਹੋਰ ਹੋਰ ਗਰਮੀ ਵੱਧ ਜਾਣੀ ਹੈ ਤੇ ਮੈਂ ਅਪੀਲ ਕਰਦਾ ਕਿ ਹਰ ਬੰਦੇ ਨੂੰ ਇਸ ਚੀਜ਼ ਦਾ ਧਿਆਨ ਕਰਨਾ ਚਾਹੀਦਾ। ਇਹ ਸਰ ਲੈਕ ਆਫ ਅਵੇਅਰਨੈਸ ਹੈ, ਲੋਕੀ ਜਾਗਰੂਕ ਨਹੀਂ ਹੈਗੇ ਇਸ ਚੀਜ਼ ਬਾਰੇ ਵੀ ਪਾਣੀ ਇੱਕ ਪ੍ਰੀਸ਼ੀਅਸ ਚੀਜ਼ ਹੈ, ਗੋਡ ਗਿਫਟ ਹੈ, ਬਟ ਲੋਕ ਇਹਦੀ ਕੇਅਰ ਨਹੀਂ ਕਰਦੇ, ਠੀਕ ਹੈ ਨਾ? ਤੇ ਹਰ ਬੰਦੇ ਨੂੰ ਜਿਹੜੀ ਹੈ ਇਹ ਕੁਦਰਤੀ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ, ਇਹਦੀ ਸੇਵਿੰਗ ਕਰਨੀ ਚਾਹੀਦੀ ਹੈ ਪਾਣੀ ਦੀ, ਠੀਕ ਹੈ ਨਾ?
ਗਰਮੀ ਦੇ ਮੌਸਮ ਦੇ ਚੱਲਦਿਆਂ ਜਿੱਥੇ ਦਿਨੋ ਦਿਨ ਵੱਧ ਰਹੇ ਤਾਪਮਾਨ ਕਾਰਨ ਗਰਮੀ ਦਾ ਕਹਿਰ ਵੀ ਵੱਧ ਰਿਹਾ ਹੈ, ਉੱਥੇ ਹੀ ਪਸ਼ੂ ਪੰਛੀਆਂ ਅਤੇ ਕੁਦਰਤ ਨਾਲ ਪ੍ਰੇਮ ਕਰਨ ਵਾਲੇ ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਜਿੱਥੇ ਬਹੁਤ ਜ਼ਿਆਦਾ ਗਰਮੀ ਵਧਣ ਦੇ ਆਸਾਰ ਹਨ, ਉੱਥੇ ਹੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੀ ਇਹਨਾਂ ਪਸ਼ੂ ਪੰਛੀਆਂ ਲਈ ਦਾਣੇ ਅਤੇ ਪਾਣੀ ਦਾ ਪ੍ਰਬੰਧ ਜ਼ਰੂਰ ਕਰਨ ਅਤੇ ਉਹਨਾਂ ਇਹ ਵੀ ਅਪੀਲ ਕੀਤੀ ਕਿ ਦਰਖਤ ਜ਼ਿਆਦਾ ਤੋਂ ਜ਼ਿਆਦਾ ਲਗਾਏ ਜਾਣ ਤਾਂ ਜੋ ਇਹਨਾਂ ਪਸ਼ੂ ਪੰਛੀਆਂ ਦੇ ਨਾਲ ਇਨਸਾਨੀ ਜ਼ਿੰਦਗੀ ਦਾ ਵੀ ਫਾਇਦਾ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।